ਲਓ ਬਈ ਮਿੱਤਰੋ, ਆਪਾਂ ਪਾ ਦਈਏ ਜਾਨਵਰਾਂ ਨੂੰ ਪਾਣੀ, ਕਿਉਂਕਿ ਰਾਤ ਨੂੰ ਪਾਣੀ ਬਾਹਰ ਕੱਢਿਆ ਹੁੰਦਾ ਤੇ ਬੱਦਲਵਾਈ ਆ ਤੇ ਮੌਸਮ ਖਰਾਬ ਹੀ ਆ। ਜੇ ਤਾਂ ਮੌਸਮ ਸਾਫ਼ ਹੋ ਗਿਆ, ਧੁੱਪ ਧੁੱਪ ਕੱਢੀ, ਤਾਂ ਜਾਨਵਰ ਬਾਹਰ ਕੱਢ ਲਾਂਗੇ, ਤੇ ਜੇ ਧੁੱਪ ਧੁੱਪ ਨਾ ਕੱਢੀ ਤੇ ਫਿਰ ਜਾਨਵਰ ਨਹੀਂ ਬਾਹਰ ਕੱਢਦੇ। ਕਿਵੇਂ ਆ ਦੋਸਤੋ, ਠੀਕ ਠਾਕ ਆ? ਸਤਿ ਸ਼੍ਰੀ ਅਕਾਲ ਜੀ। ਆਪਾਂ ਲੱਗੇ ਆ vlog ਦੀ ਸਟਾਰਟਿੰਗ ਕਰਨ ਤੇ ਆਪਾਂ ਆਪਣੇ ਗੰਡੇ ਵੇਖਣ ਆਏ ਸੀਗੇ। ਕਰ ਲਾ ਫੋਕਸ, ਮੇਰਾ ਮੋਬਾਈਲ ਵੀ ਮਰਿਆ ਜਮਾਂ। ਗੰਡੇ ਦੇਖਣ ਆਏ ਸੀਗੇ ਤੇ ਇੱਕ ਨਾ ਆਪਣੇ ਜਾਲ ਦੇ ਵਿੱਚ ਬਿਮਾਰ ਬੱਚੇ ਸੀਗੇ ਦੋ, ਉਹਨਾਂ ਦਾ ਬਹੁਤ ਭੈੜਾ ਨੁਕਸਾਨ ਕਰ ਗਈ ਬਿੱਲੀ। ਤੁਹਾਨੂੰ ਮੈਂ ਦਿਖਾਉਣਾ ਜਾ ਕੇ। ਆਹ ਜਾਲ ਦੇ ਵਿੱਚ ਨਾ ਜਮਾਂ ਬਰੀਕ ਜਾਲੀ ਆ ਵੇ, ਤੇ ਇਹ ਜਾਲ ਦੇ ਵਿੱਚ ਬੱਚੇ ਸੀਗੇ ਬਿਮਾਰ, ਅੱਖਾਂ ਆਈਆਂ ਸੀਗੀਆਂ, ਉਹ ਪਾਸੇ ਛੱਡੇ ਸੀ ਤੇ ਲੱਤਾਂ ਹੀ ਲੈ ਗਈ ਪੱਟ ਕੇ। ਇੱਕ ਤਾਂ ਮਰ ਗਿਆ ਤੇ ਇੱਕ ਆਵੇ ਇਹ ਜਿਉਂਦਾ, ਲੱਤਾਂ ਹੀ ਲੈ ਗਈ ਪੱਟ ਕੇ ਭੈਣ ਚੋਦ। ਤੇ ਹੁਣ ਆਪਾਂ ਮਿੱਤਰੋ ਇਹਨਾਂ ਨੂੰ ਗਾਂਹ ਆਪਦੇ ਕੋਲੇ ਰੱਖਿਆ ਕਰਾਂਗੇ, ਥੱਲੇ ਗੱਟਾ ਗੁੱਟਾ ਵਿਛਾ ਲਿਆ ਕਰਾਂਗੇ। ਤੇ ਪਰ ਉਹ ਅੱਗੇ ਉਹ ਪਸ਼ੂਆਂ ਵਾਲੇ ਅੰਦਰ ਹੁੰਦੇ ਸੀ ਉੱਥੇ। ਚਲੋ ਜਿਹੜੀ ਗਲਤੀ ਹੋਣੀ ਸੀ ਭਾਈ ਹੋ ਗਈ ਹਨਾ, ਤੇ ਹੁਣ ਉਹਨਾਂ ਨੂੰ ਵਿਚਾਰਿਆਂ ਨੂੰ ਪਾਲਣ ਪੋਸ਼ਣ ਉਹਨਾਂ ਦਾ ਹੱਥੀਂ ਦਾਣੇ ਦੂਣੇ ਦਿਆ ਕਰਾਂਗੇ। ਲਓ ਬਈ ਮਿੱਤਰੋ, ਹੁਣ ਆਪਾਂ ਜਿਹੜੇ ਬੱਚੇ ਆ ਨਾ ਕੁਛ, ਇਹ ਆਪਾਂ ਪਾ ਦਈਏ ਜਾਲ 'ਚ। ਇਹਦੇ ਵਿੱਚ ਕੋਈ ਕਬੂਤਰ ਵੀ ਹੈਗੇ ਆ ਵਿੱਚ, ਕੱਢਣੇ ਆ ਉਹ ਬਾਹਰ। ਲਓ ਬਈ ਮਿੱਤਰੋ, ਹੁਣ ਨਿਕਲੀ ਸੀ ਮਾੜੀ ਜਿਹੀ ਧੁੱਪ, ਹੁਣ ਵੱਡੇ ਹੀ ਕੁਛ ਜਾਲ 'ਚ ਪਾਤੇ, ਕੁਛ ਆ ਨਿੱਕੇ ਬੱਚੇ ਜਾਲ 'ਚ ਪਾਤੇ। ਆਹ ਆਹ ਜਮਾਂ ਛੋਟੇ ਆ, ਇਹ ਛਤਰੀ ਤੇ ਪਾਤੇ ਆ। ਤੇ ਪਹਿਲਾਂ ਬਈ ਬੱਦਲਵਾਈ ਸੀ, ਧੁੱਪ ਨਹੀਂ ਨਿਕਲੀ ਸੀਗੀ, ਫਿਰ ਇਸੇ ਕਾਰਨ ਕਰਕੇ ਆਪਾਂ ਜਾਲ 'ਚ ਪਾਉਣ ਲੱਗ ਪਏ ਵੱਡੇ। ਹੁਣ ਜਾਲ ਦੂਜਿਆਂ 'ਚ ਵੀ ਪਾ ਕੇ ਬਹਾ ਦਿਆ ਕਰਾਂਗੇ। ਤੇ ਆਹ ਸਹੀ ਹੈ, ਆਹ ਵੱਡੇ ਆ, ਉਹ ਪਰਲੇ ਤਿੰਨ ਨਿੱਕੇ ਆ, ਪੰਜ ਆ ਛਤਰੀ ਤੇ ਆ ਬਾਈ, ਇਹ ਸਾਰੇ ਪਾਤੇ ਆ। ਤੇ ਬਸ ਇਹਨਾਂ ਨੂੰ ਕੁਛ ਢਿੱਲੇ ਆ ਥੋੜ੍ਹੇ ਜਿਹੇ ਨਿੱਕੇ ਬੱਚੇ, ਦਵਾਈ ਦੇਣ ਵਾਲੀ ਆ, ਉਹ ਲਿਆਉਣਾ ਪਾਵਰ ਜੈਲ ਫੜ ਕੇ, ਥੋੜ੍ਹੀ ਪ੍ਰੋਬਲਮ ਸੀਗੀ। ਕਰ ਲਾ ਫੋਕਸ। ਲਓ ਬਾਈ ਮਿੱਤਰੋ, ਆਪਾਂ ਆ ਗਏ ਡਾਕਟਰ ਕੋਲੇ ਤੇ ਡਾਕਟਰ ਕੋਲ ਲੈ ਕੇ ਜਾਣੀ ਪਾਵਰ ਜੈਲ। ਲਓ ਡਾਕਟਰ ਸਾਹਿਬ ਹੋਰੇ ਤਾਂ ਉਹ ਮਗਰ ਧੁੱਪੇ ਪਏ ਆ। ਆ ਆਮਣੇ ਓਏ, ਆਪਾਂ ਵੀ ਡਾਕਟਰ ਤੋਂ ਲੈ ਕੇ ਜਾਣੀ ਪਾਵਰ ਜੈਲ। ਤੇ ਫੋਨ ਕਰਕੇ ਇਹਨੂੰ ਪੁੱਛਿਆ ਸੀ, ਮੈਂ ਕਿਹਾ ਡਾਕਟਰ ਪਾਵਰ ਜੈਲ ਲੈ ਕੇ ਜਾਣੀ, ਕਹਿੰਦਾ ਜੀ ਦੇ ਦਿੰਨੇ ਆ। ਅੱਛਾ ਜੀ, ਪਾਵਰ ਜੈਲ ਲੈ ਲਈ ਆ।
ਲਓ ਬਾਈ ਜੀ, ਡਾਕਟਰ ਕੋਲੇ ਆਉਣਾ ਨਾ ਆਪਾਂ ਨੂੰ ਮਹਿੰਗਾ ਪੈ ਗਿਆ। ਡਾਕਟਰਾਂ ਦਾ ਮੈਨੂੰ ਠੰਡਾ ਲਿਆ ਕੇ ਦੇ, ਹੁਣ ਡਾਕਟਰ ਨੂੰ ਕੋਕ ਦਿੱਤਾ, ਫੇਰ ਦਵਾਈ ਬੂਟੀ ਦਿੱਤੀ ਇਹਨੇ। ਐਡਾ ਬੰਦਾ ਮਤਲਬੀ ਆ, ਕਹਿਣ ਦਾ ਭਾਵ ਇਹ ਆ, ਨਾਲੇ ਦਵਾਈ ਦੇ ਪੈਸੇ ਲਊਗਾ, ਨਾਲੇ ਠੰਡੇ ਪੀਂਦਾ, ਬੜਾ ਖਰਾਬ ਹੈ। ਲਓ ਜੀ, ਹੁਣ ਪੱਠਿਆਂ ਦੀ ਵਾਰੀ ਆ ਗਈ। ਪੱਠੇ ਨੂੰ ਪਾਣੀ ਚਾਰ ਦਿਨ ਹੋਏ ਤੇ ਪੱਠੇ ਪਾਣੀ ਮੰਗਣ ਵੀ ਲੱਗ ਪਏ। ਹੁਣ ਕੱਲ੍ਹ ਨੂੰ ਪਾਣੀ ਪੱਠਿਆਂ ਨੂੰ ਛੱਡ ਦਿਆਂਗੇ। ਤੇ ਇੱਕ ਥੱਬਾ ਘਾਹ ਦਾ, ਇੱਕ ਥੱਬਾ ਘਾਹ ਦਾ ਵੱਢਣਾ ਇਹਦਾ, ਤੇ ਇੱਕ ਥੱਬਾ ਤਕੜਾ ਜਮੀ ਦੇ ਦੋ ਬਸ। ਜਮੀ ਡਿੱਗੀ ਜਿਹੜੀ ਆਪਣੀ ਬਾਈ, ਜਮੀ ਰਹਿ ਗਈ ਆਹ ਦੋ ਦਿਨਾਂ ਦੀ ਹੋਊਗੀ, ਦੋ ਦਿਨਾਂ ਦੀ ਆ, ਹਾਂ ਬਸ ਇੰਨੀ ਕੁ ਰਹਿ ਗਈ ਆ। ਮਗਰਾ ਫੁੱਟੀ ਆਉਂਦੀ ਹੈ, ਪਾਣੀ ਮੰਗਦੀ ਹੈ, ਇਹਨੂੰ ਪਾਣੀ ਲਾ ਦਿਆਂਗੇ ਮੁੜ ਕੇ ਆਪਾਂ। ਤੇ ਛੋਲੇ ਆਪਣੇ ਮਿੱਤਰੋ, ਛੋਲਿਆਂ ਨੂੰ ਪਾਣੀ ਨਹੀਂ ਲੱਗਿਆ ਛੋਲੇ। ਲਓ ਬਈ ਮਿੱਤਰੋ, ਹੁਣ ਆਪਾਂ ਬੱਚੇ ਬੁੱਚੇ ਲਾਉਣੇ ਆ। ਤੇ ਆ ਬੈਠੇ ਬੱਚੇ ਆਪਣੇ ਸਟੈਂਡ ਤੇ ਆ, ਕਾਰੋਬਾਰ ਆਪਣਾ ਸਾਰਾ ਚੱਕ ਸਟੈਂਡ ਆ ਰੱਖਤਾ ਤੇ ਬੱਚੇ ਲਾ ਲਈਏ ਪਹਿਲਾਂ ਆਪਾਂ, ਸਟੈਂਡ ਰੱਖਤਾ। ਲੋ ਬਈ ਮਿੱਤਰੋ, ਆਹ ਜਾਲ ਵਾਲੇ ਆ ਸਾਰੇ, ਆਹ ਜਾਲ ਵਾਲੇ ਸਾਰੇ ਬੱਚਿਆਂ ਨੂੰ ਦੇਣਾ ਘਿਓ ਖਿਚੜੀ। ਇਹ ਆ ਘਿਓ ਖਿਚੜੀ, ਇਹਨਾਂ ਨੂੰ ਮਾੜੀ ਮੋਟ ਦੇ ਦਈਏ। ਤੇ ਆਹ ਕਬੂਤਰ ਆ ਬਾਈ ਜੀ ਸਾਰੇ ਆ ਬੈਠੇ ਆ, ਇਹਨਾਂ ਨੂੰ ਦੇ ਕੇ ਘਿਓ ਖਿਚੜੀ ਤੇ ਉਸ ਤੋਂ ਬਾਅਦ ਮਿਲਦੇ ਆ। ਲਓ ਬਾਈ ਜੀ, ਆਹ ਸਾਰੇ ਕਬੂਤਰ ਤਾਂ ਸੀ, ਤਾਂ ਤੋਂ ਲਾ ਲਿਆਂਦੇ ਆਪਾਂ। ਤੇ ਇਹਨਾਂ ਨੂੰ ਥੋੜ੍ਹਾ ਜਿਹਾ ਸਿਸਟਮ ਦਿੱਤਾ, ਉਹ ਖਿੱਚ ਲੈਣਗੇ, ਫਿਰ ਇਹਨਾਂ ਨੂੰ ਦਾਣਾ ਪਾਣੀ ਪਾਉਣੇ ਆ। ਆਹ ਵੇਖ ਲਓ ਕਬੂਤਰ ਆਪਣੇ। ਲਓ ਬਾਈ ਮਿੱਤਰੋ, ਸਾਰਿਆਂ ਨੂੰ ਦਾਣਾ ਪਾਣੀ ਦਿੱਤਾ ਪਾ, ਇੱਧਰ ਵੀ ਪਾਤਾ। ਲਓ ਜੀ, ਇਹਨਾਂ ਨੂੰ ਵੀ ਦਾਣਾ ਪਾਣੀ ਪਾਤਾ। ਲਓ ਜੀ, ਇਹਦੇ 'ਚ ਇੱਕ ਜੋੜੀ ਤੇ ਚਾਰ ਬੱਚੇ ਆ, ਇੱਕ ਜੋੜੀ ਚਾਰ ਬੱਚੇ। ਇਹਦੇ 'ਚੋਂ ਅੱਡ ਕਰਨ ਵਾਲੇ ਆ ਬਾਈ, ਇਹਦੇ 'ਚ ਸਾਰੇ ਹੀ ਆ, ਵਿੱਚੇ ਕਬੂਤਰੀਆਂ ਤੇ ਵਿੱਚੇ ਕਬੂਤਰ।
ਲਓ ਬਾਈ ਜੀ, ਆ ਜਾਲ ਵਾਲੇ ਵੀ ਦਾਣੇ ਖਾਈ ਜਾਂਦੇ ਆ ਤੇ ਵਿੱਚ ਇਹਨਾਂ ਦੇ ਇੱਕ ਬੱਚਾ ਢਿੱਲਾ ਸੀਗਾ, ਉਹਨੂੰ ਦਵਾਈ ਬੂਟੀ ਦੇਤੀ ਆ। ਲਓ ਜੀ, ਜੋਤ ਵਰਗੇ ਆ ਗਏ ਸੀ ਸਕੂਲੋਂ ਤੇ ਆਪਾਂ ਜੋਤ ਨੂੰ ਟਿਊਸ਼ਨ ਛੱਡਿਆ ਅੱਗੇ। ਟਿਊਸ਼ਨ ਛੱਡ ਕੇ ਤੇ ਫਿਰ ਆਪਾਂ ਘਰੇ ਆ ਗਏ, ਜਾਨਵਰਾਂ ਨੂੰ ਦਾਣੇ ਦੂਣੇ ਬਾਹਰ ਕੱਢਾਂਗੇ ਜਿਹੜੇ ਪਾਏ ਸੀ। ਤੇ ਚੱਲ ਬਾਈ ਜੋਤ, ਚੱਲੀਏ ਪਸ਼ੂਆਂ ਨੂੰ ਪੱਠੇ ਪੁੱਠੇ ਪਾ ਕੇ ਨਿਬੇੜਦਾ ਕੰਮ। ਆਪਣੀ ਸ਼ਕਰਗੰਜੀ ਤਾਂ ਜੀ ਠੰਡ ਨੇ ਆਪਣੀ ਸ਼ਕਰਗੰਜੀ ਤਾਂ ਠੰਡ ਨੇ ਕਰਤੀ ਸੀ ਬੇਕਾਰ, ਪਰ ਹੁਣ ਚੱਲੀ ਹੈ ਮਾੜੀ ਜੀ। ਤੇ ਕਣਕ ਆਪਣੀ ਕਣਕ ਆਪਣੀ ਓਕੇ ਦੀ ਰਿਪੋਰਟ ਆ। ਤੇ ਆਪਾਂ ਚੱਲੇ ਆ, ਉਹ ਉੱਥੇ ਫਿਰਦੇ ਚੜ੍ਹਤੇ ਵਰਗੇ ਉਹਨਾਂ ਕੋਲੇ, ਤੇ ਮੈਂ ਕਿਹਾ ਚੱਲ ਕਣਕ ਦਾ ਸ਼ਾਟ ਵੀ ਲੈ ਲਈਏ ਤੁਰੇ ਜਾਂਦੇ। ਲਓ ਬਾਈ ਜੀ, ਆਹ ਗੁਆਂਢੀਆਂ ਨੇ ਪੱਟੀ ਆ ਡਿੱਗੀ ਆਪਣਿਆਂ ਨੇ, ਆਹ ਡਿੱਗੀ ਪੱਟੀ ਆ ਗੁਆਂਢੀਆਂ ਨੇ। ਤੇ ਇੱਥੇ ਇਹਨਾਂ ਦਾ ਬਾਈ ਬਹੁਤ ਮਿਹਨਤ ਲੱਗੀ ਆ ਡਿੱਗੀ ਤੇ, ਜਿਹੜੀ ਆ ਡਿੱਗੀ ਪੱਟੀ ਪਈ ਆ, ਆਹ ਡਿੱਗੀ ਤੇ ਬਾਈ ਬਹੁਤ ਮਿਹਨਤ ਲੱਗੀ, ਤਿੰਨ ਟਰੈਕਟਰ ਲੱਗੇ ਰਹੇ। ਤੇ ਇੱਧਰ ਆ ਮਿੱਟੀ ਇਕੱਠੀ ਕਰਤੀ ਇਹਨਾਂ ਨੇ। ਉਹ ਫਿਰਦਾ ਚੜ੍ਹਤ ਸਿੰਘ, ਚੜ੍ਹਤ ਸਿੰਘ ਫਿਰਦਾ ਤੇ ਬਾਈ ਜੀ ਫਿਰਦਾ ਕੋਕਾ। ਅੱਜ ਬਾਗਬਾਨੀ ਆ ਚਾਚੇ ਪਿਰਤਪਾਲ ਸਿੰਘ ਦੀ। ਤੇ ਆ ਬਾਈ ਸਾਰਾ ਬਾਗਬਾਨੀ ਜੁਗਾੜ ਉਹਦਾ। ਤੇ ਆ ਫਿਰਦਾ ਚੜ੍ਹਤ ਸਿੰਘ।
ਹਾਂਜੀ, ਦੱਸੋ।
ਚੜ੍ਹਤ ਸਿੰਘ ਆ ਫਿਰਦਾ ਬਾਈ।
ਕਿਵੇਂ ਆ ਗੰਢੇ ਆਪਣੇ? ਪਹਿਲਾਂ ਪਾਣੀ ਲਾਤਾ।
ਗੰਢੇ ਠੀਕ ਆ ਆਪਣੇ। ਬਾਈ ਜੀ, ਆਪਾਂ ਘਰ ਨੂੰ ਤੁਰੇ ਜਾਂਦੇ ਸੀ ਤੇ ਮੁੰਡੇ ਇੱਥੇ ਖੇਡ ਰਹੇ ਆ ਪਈ ਸੀ। ਆ ਵੇ ਕਲੱਬ ਵੇਖੋ, ਬਹੁਤ ਤਗੜਾ ਕਲੱਬ ਦੇ ਵਿੱਚ ਖੜੀ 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 ਖੜੀ।
ਆਹੀ ਆਣਾ। ਨਹੀਂ ਨਹੀਂ, ਤੂੰ ਨਾ ਰੱਖਣਾ ਕਿਤੇ।
ਲਓ ਜੀ, ਪੱਠਿਆਂ 'ਚ ਵੀ ਸਰੋਂ ਛੱਡੀ ਜਾਂਦੇ ਆ ਗੱਭਰੂ। ਉਹ ਬੈਠੀ ਬਿੱਲੀ, ਉਹ ਬਿੱਲੀ ਨੇ ਨਾ ਆਪਣੇ ਬਿਮਾਰ ਕਬੂਤਰ ਸੀ ਜਿਨ੍ਹਾਂ ਦੀਆਂ ਬਾਹਲੀ ਪ੍ਰੋਬਲਮ ਸੀ, ਉਹ ਮੱਡ ਜਾਲ 'ਚ ਕੀਤੇ ਸੀ। ਤੇ ਰਾਤ ਜਾਲ ਅਸੀਂ ਪਸ਼ੂਆਂ ਵਾਲੇ ਅੰਦਰ ਹੀ ਪਿਆ ਰਹਿ ਗਿਆ ਤੇ ਬਾਈ ਉਹਨੇ ਲੱਤਾਂ ਪੱਟਤੀਆਂ ਦੋ ਕਬੂਤਰਾਂ ਦੀਆਂ, ਇੱਕ ਤਾਂ ਮਰ ਗਿਆ ਤੇ ਇੱਕ ਬਚ ਗਿਆ। ਤੇ ਲੱਤਾਂ ਜਮਾਂ ਨਾਲੋਂ ਹੀ ਖਿੱਚਦੀਆਂ ਭੈਣ ਚੋਦ, ਏਡੀ ਕੁੰਦੀ ਆ, ਇੱਥੇ ਫਿਰਦੀ ਸੀ। ਇਹਨੂੰ ਮੈਂ ਕਰਦਾ ਲੋਟ, ਇਸੇ ਮਗਰ ਹੀ ਫਿਰਦਾ। ਚਲੋ ਠੀਕ ਆ ਬਾਈ ਜੀ, ਹੁਣ ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਭੁੱਲ ਚੁੱਕ ਦੀ ਖਿਮਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।